ਗੱਬਣ ਬਾਈ, ਦੂਜੇ ਵਾਸਤੇ ਦੁੱਧ ਦੇਈ ਜਾਂਦੀ ਹੈ ਇਸ ਟਾਈਮ। ਦਸ ਕਿਲੋ ਦੁੱਧ ਤਿਆਰ ਹੈ।
ਠੀਕ ਹੈ।
ਤੇ ਦਾ ਆਪਣੇ ਆ ਛੇਵੇਂ ਦੇ ਆਪਣੇ ਆ ਹੁਣ ਸਤਾਈ ਤਰੀਕ ਆਉਂਦੀ ਹੈ, ਛੇ ਪੂਰੇ ਹੋ ਜਾਣਗੇ ਬਾਈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜੱਗੀ ਦੇ ਘਰੋਂ ਆ, ਸ਼ਹਿਰ ਬਠਿੰਡੇ ਤੋਂ ਦੋਸਤੋ। ਥਰਮਲਾਂ ਕੋਲ ਹੀ ਬਾਈ ਦਾ ਆਪਣਾ ਘਰ ਰਹਿ ਜਾਂਦਾਗਾ। ਇੱਕ ਬਾਈ ਨੇ ਦੋਸਤੋ ਆਹ ਤੋਕੜ ਗੱਬਣ ਗਾਂ ਸੇਲ ਕਰਨੀ ਆ। ਕਿੰਨਾ ਕਹੇ ਵੀਰੇ ਦੁੱਧ ਦਿੰਦੀ ਆ ਦੋਨੇ ਟਾਈਮਾਂ ਦਾ, ਕੀ ਇਹਦਾ ਭਾਅ ਰਹੂਗਾ, ਸਾਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈ ਲਾਂਗੇ। ਬਾਈ ਵੈਸੇ ਦੋਸਤੋ ਖਰੀਦ ਵੇਚ ਵੀ ਕਰਦਾ ਰਹਿੰਦਾ। ਇਹ ਬਾਈ ਕਹਿੰਦਾ ਆਪਣੇ ਘਰੇ ਹੀ ਸੂਈ ਆ, ਛੇ ਸੱਤ ਮਹੀਨੇ ਹੋ ਗਏ। ਸੋ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਕੀ ਭਰਾ ਇਹਦਾ ਭਾਅ ਰੱਖੂਗਾ ਤੇ ਕਿੰਨੇ ਟਾਈਮ ਦੀ ਹੁਣ ਗੱਭਣ ਆ। ਜਿਹੜੇ ਵੀ ਮੇਰੇ ਭਰਾ ਨੇ ਦੋਸਤੋ ਖਰੀਦਣੀ ਆ, ਗੱਭਣ ਚੈੱਕ ਕਰਾਉਣੀ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਬਣਦਾ ਵੀਰੇ, ਆਪਦੀ ਚੈੱਕ ਕਰਾ ਕੇ ਫੇਰ ਅਗਲੇ ਦੇ ਕਿੱਲੇ ਤੋਂ ਖੋਲ ਲਿਓ। ਆਜੋ ਆਪਾਂ ਬਾਈ ਜੱਗੀ ਨਾਲ ਗੱਲ ਕਰਦੇ ਆਂ। ਸਤਿ ਸ੍ਰੀ ਅਕਾਲ ਬਾਈ ਜੱਗੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਵੀਰੇ ਬਠਿੰਡੇ ਸ਼ਹਿਰ ਦੇ ਨਾਲ ਹੀ ਹਨਾ?
ਆਪਣਾ ਵੀਰੇ ਸੀਵੀਆਂ ਰੋਡ, ਹਰਦੇਵ ਨਗਰ, ਗਲੀ ਨੰਬਰ ਇੱਕ ਤੇ ਹੈ।
ਸਿਵੀਆਂ ਰੋਡ,
ਹਰਦੇਵ ਨਗਰ, ਗਲੀ ਨੰਬਰ ਇੱਕ।
ਹਰਦੇਵ ਨਗਰ, ਗਲੀ ਨੰਬਰ ਇੱਕ ਚ ਆਪਣਾ ਘਰ ਆ, ਮੋੜ ਦੇ ਉੱਤੇ ਹੀ ਹਨਾ?
ਹਾਂ, ਮੋੜ ਦੇ ਉੱਪਰ।
ਜੱਗੀ ਬਾਈ ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਵਾਸਤੇ ਗੱਭਣ ਬਾਈ, ਦੂਜੇ ਵਾਸਤੇ ਦੁੱਧ ਦੇਈ ਜਾਂਦੀ ਹੈ ਇਸ ਟਾਈਮ। ਦਸ ਕਿਲੋ ਦੁੱਧ ਤਿਆਰ ਹੈ।
ਠੀਕ ਹੈ।
ਤੇ ਦਾ ਆਪਣੇ ਆ ਛੇਵੇਂ ਦੇ ਆਪਣੇ ਆ ਹੁਣ ਸਤਾਈ ਤਰੀਕ ਆਉਂਦੀ ਹੈ, ਛੇ ਪੂਰੇ ਹੋ ਜਾਣਗੇ ਬਾਈ।
ਠੀਕ ਹੈ। ਦੂਜਾ ਸੂਆ ਸੂਈ ਹੋਈ ਆ, ਤੀਜੇ ਵਾਸਤੇ ਗੱਭਣ ਆ, ਸਤਾਈ ਤਰੀਕ ਨੂੰ ਪੂਰੇ ਛੇ ਹੋ ਜਾਣਗੇ।
ਹਾਂ, ਗੱਭਣ ਹੈ, ਛੇ ਹੋ ਜਾਣਗੇ। ਆਪਦਾ ਡਾਕਟਰ ਨਾਲ ਲੈ ਕੇ ਆਓ, ਚੈੱਕ ਕਰਾ ਕੇ ਆਪਦਾ ਪਾਸ ਕਰਕੇ ਲੈ ਕੇ ਜਾਓ ਬਾਈ।
ਠੀਕ ਆ ਦੋਸਤੋ, ਅੱਜ ਤਰੀਕ ਹੈਗੀ ਹੈ ਜਿਹੜੀ ਵੀਹ ਤਰੀਕ ਆ, ਸਤਾਈ ਤਰੀਕ ਨੂੰ ਪੂਰੇ ਛੇ ਮਹੀਨਿਆਂ ਦੀ ਇਹ ਗੱਭਣ ਹੋ ਜੂ। ਜੱਗੀ ਬਾਈ ਇਹ ਦੁੱਧ ਕਿੰਨਾ ਦੋਨੇ ਟਾਈਮਾਂ ਦਾ ਹੁਣ?
ਦਸ ਕਿਲੋ ਦੁੱਧ ਵੀਰੇ ਚੋਈ ਜਾਂਦੇ ਆਪਾਂ, ਦੁੱਧ ਹੈਗਾ ਗਿਆਰਾਂ ਬਾਰਾਂ ਕਿਲੋ, ਠੀਕ ਹੈ ਨਾ।
ਅੱਛਾ
ਇਹ ਹੁਣ ਕੱਲੀ ਰਹਿ ਗਈ, ਉਦਰੇਵਾਂ ਕਰਦੀ ਹੈ ਇਹ, ਤਾਂ ਕਰਕੇ ਘਟੀ ਹੈ ਦੁੱਧ।
ਠੀਕ ਆ। ਹੁਣ ਦਸ ਕਿਲੋ ਦੁੱਧ ਆ ਦੋਨੇ ਡੰਗਾਂ ਦਾ, ਸਵੇਰੇ ਸ਼ਾਮ ਚੋਣੇ ਹੋ।
ਹਾਂ,
ਨੰਬਰ ਬਾਈ ਜੱਗੀ ਦਾ ਦੋਸਤੋ ਹੇਠਾਂ ਚੱਲੀ ਜਾਂਦਾ।
ਟਾਈਮ ਟੂ ਟਾਈਮ ਬਾਈ।
ਦਸ ਦਸ ਕਿਲੋ ਦੁੱਧ ਹੈ ਉੱਤੇ ਹੀ ਆ, ਬਾਈ ਕਹਿੰਦਾ ਮੌਕੇ ਤੇ ਹਾਜ਼ਰ ਆ ਦਸ। ਬਾਕੀ ਵੀਰੇ ਖੋਲੀ ਇਹਨੂੰ ਆਪਾਂ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ।
ਖੋਲੀ।
ਸੋ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਵੀਰੇ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਵੀਰੇ ਤਸੱਲੀ ਕਰ ਲਿਓ, ਦੁੱਧ ਚੋ ਲਿਓ, ਚੈੱਕ ਕਰਾਉਣੀ ਤੁਹਾਡਾ ਹੱਕ ਆ। ਅਗਲਾ ਆਸ ਤੇ ਲੈ ਕੇ ਜਾਂਦਾ। ਕਈ ਵਾਰੀ ਹੋਇਆ ਵਿੱਚ ਭਰਾਵਾਂ ਨਾਲ ਵੀਰੇ, ਕਈ ਵਾਰੀ ਪਸ਼ੂ ਖਾਲੀ ਨਿਕਲ ਜਾਂਦੇ ਆ। ਇੱਧਰ ਹੀ ਲੈ ਚੱਲ ਬਾਈ। ਹਾਂ ਆਹ ਦੇਖੋ ਜੀ, ਆਹ ਲੈ ਵੀਰੇ, ਤੀਜੇ ਵਾਸਤੇ ਗੱਭਣ, ਥੋੜਾ ਪੱਕਾ ਮੰਨਦੀ ਆ ਹਨਾ, ਪੱਕੇ ਦਾ ਦੋਸਤ ਉਹ ਕਰਦੀ ਆ, ਥੋੜੇ ਜਿਹੇ ਪੈਰ ਉਹ ਕਈ ਵਾਰੀ ਪਸ਼ੂ ਇੱਕਦਮ ਖੜੇ ਰਹਿੰਦੇ ਆ ਹਨਾ।
ਹੂੰ
ਆ ਲੈ ਲਿਆ ਵੀਰੇ, ਫਿਰ ਮੋੜ ਲਿਆ, ਕੋਈ ਨਾ, ਲਿਆਓ ਜੀ ਲਿਆਓ, ਇੱਧਰ ਹੀ ਲਿਆਓ। ਹੂੰ ਜੱਗੀ ਬਾਈ ਫਿਰ ਇਹਦਾ ਆ ਬਾਈ ਚੈੱਕ ਕਰ ਲਓ। ਹੂੰ ਜੱਗੀ ਕੀ ਭਾਅ ਕਰੇਗਾ ਬਾਈ ਇਹਦਾ? ਜਾਇਜ਼ ਜਾ।
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ, ਠੀਕ ਹੈ ਨਾ।
ਹਾਂ ਹਾਂ
ਵੀ ਉਣੰਜਾ ਹਜ਼ਾਰ ਰੁਪਇਆ ਬਾਈ ਆਪਾਂ ਲੈਣਾ।
ਉਣੰਜਾ ਹਜ਼ਾਰ, ਉਣੰਜਾ ਹਜ਼ਾਰ ਰੁਪਇਆ ਦੋਸਤੋ ਬਾਈ ਕਹਿੰਦਾ ਇਹਦਾ ਆਪਾਂ ਤੋਕੜ ਗੱਭਣ ਬੈਠਦਾ ਲੈਣਾ ਹੈਗਾ, ਕਿੰਨਾ ਮਰਜ਼ੀ ਮੁੱਲ ਕਰਾ ਲਓ, ਉਣੰਜਾ ਦੀ ਆਪਾਂ ਦੇਵਾਂਗੇ।
ਹਾਂ,
ਮਾੜਾ ਮੋਟਾ ਮਾਰਜਨ ਜਾਂ ਹੋ ਜੂ ਦੋਸਤੋ, ਕੋਈ ਫਿਕਸ ਕੰਮ ਵੀ ਨਹੀਂ ਹੁੰਦਾ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ।
ਸਿਵੀਆਂ ਰੋਡ ਤੇ ਇੱਕ ਨੰਬਰ ਗਲੀ 'ਚ। ਕਿਹੜਾ ਨਗਰ ਸੀ ਇਹ?
ਹਰਦੇਵ ਨਗਰ ਬਾਈ।
ਹਰਦੇਵ ਨਗਰ ਦੇ ਵਿੱਚ ਬਾਈ ਦਾ ਘਰ ਆ। ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਹੈ, ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।